ਤਾਂ ਕਰ ਲਾ ਜਦੋਂ ਇੱਕ ਥਾਂ ਤੇ ਵਿਊ ਬਣਿਆ ਬਣਿਆ ਰਹਿੰਦੇ। ਨਹੀਂ ਨਹੀਂ, ਤੁਹਾਨੂੰ ਯਾਦ ਕਰਾਂਗੇ ਅਸੀਂ। ਗੱਲ ਸੁਣੋ ਮੇਰੀ, ਆਪਣੇ ਕੋਲ ਬੈਟਰੀ ਵਾਲੀ ਨਾ ਖਾਂਦੇ ਸੀ ਨਾ ਲਾਈਵ ਹੁੰਦਾ ਆਪਾਂ ਕੋਲ। ਹਾਂ, ਤੇ ਮੈਂ ਕਿਹਾ ਠੀਕ ਹੈ, ਡਿਵਾਈਸ ਚਾਹੀਦੀ ਆਪਾਂ ਨੂੰ ਤੁਹਾਨੂੰ ਯਾਦ ਕਰ।
ਬਸ ਬਾਬਾ ਜੀ, ਤੁਹਾਡੇ ਸਰਵਿਸ
ਹਾਂ, ਬਸ ਠੀਕ ਹੈ, ਕੋਈ ਨਹੀਂ। ਆ ਮਾਇਆ ਨਾ ਅੱਜ ਮੈਂ ਸਾਰੀ ਕਰਦਾ ਮਾਇਆ ਤੁਹਾਡੀ ਅੱਜ ਵਾਲੀ।
9 ਵਜੇ ਤੱਕ
ਹਾਂ, ਅੱਜ ਮੈਂ ਲਾਉਣੀ ਆ, ਫਿਰ ਤੁਹਾਨੂੰ ਕਹਿਣਾ ਮੇਰੇ ਵੀਰ।
ਹਾਂਜੀ। ਹਾਂਜੀ, 10-15 ਮਿੰਟ।
ਕਰਤੀ, ਓਕੇ ਹੋ ਗਿਆ, ਚੱਲ ਪਿਆ।
ਕਰਤਾ ਸ਼ੁਰੂ ਲਾਈਵ।
ਠੀਕ ਠੀਕ ਆ, ਠੀਕ ਆ, ਓਕੇ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, 8:30 ਵਜੇ ਤੱਕ ਪਹੁੰਚ ਜਾਵੇ।
ਹਾਂਜੀ, ਖੋਲੋ ਚੈਨਲ ਆਪਣਾ GN Photography Moga.
ਹਾਂ, ਪਤਾ, ਲਿੰਕ ਤਾਂ ਹੈਗਾ ਵੈਸੇ।
ਹਾਂਜੀ, ਬਸ ਚੱਲ ਪਿਆ ਜੀ।
ਗੁਰਦੁਆਰਾ ਸਾਹਿਬ ਹੀ ਜਾਣਾ ਮੈਂ। ਨਹੀਂ ਨਹੀਂ, ਇਹ ਮੈਂ ਕਿਹਾ ਫਿਰ 9 ਕੁ ਵਜੇ ਤੱਕ ਸਾਡਾ ਤੁਰਾਂਗੇ ਬਾਬਾ ਜੀ। ਹਾਂਜੀ, ਇਹਨੂੰ ਟੇਕ ਕੇ ਥੋੜਾ ਚੱਲ ਚੱਲ ਪਿਆ।
ਹਾਂਜੀ ਹਾਂਜੀ ਸਰ, ਚੈੱਕ ਕਰੋ, ਉਹੀ ਚੈਨਲ ਖੋਲੋ ਬਸ।
ਚੱਲ ਇੱਕ ਇਹ ਫੋਟੋ ਕਿੱਦਾਂ ਕੀਤੀ?
ਕਿਵੇਂ?
ਖਿੱਚੀ।
ਇਹ ਤੁਹਾਡੇ ਫੋਨ ਤੇ ਹੀ ਆਉਂਦੀ ਹੈ। ਆਹ ਦੇਖੋ।
ਉਹ ਦੂਜਾ ਲੇਜ਼ਰ ਕੀਤਾ ਨਾ।
ਹਾਂ, ਸੈਟਿੰਗ ਹੀ ਲਈ ਮਾੜੀ 2 ਮਿੰਟ ਬਾਅਦ ਉਹ ਇੱਦਾਂ ਕਰਕੇ ਕੀਤਾ। ਮੈਂ ਕਹਿੰਦਾ ਇੱਧਰੋਂ ਹੈਲੋ, ਉਹ ਥੋੜ੍ਹਾ ਜਿਹਾ ਇੱਦਾਂ ਜਿਹਾ ਚੱਲਦਾ ਪਿਆ, ਜਿਵੇਂ ਮੰਨ ਲਓ ਆਪਾਂ ਆਨਲਾਈਨ ਜਿੰਨਾ ਕਰਦੇ ਹੁੰਦੇ ਸੀ ਨਾ, ਜੁਗਾੜ ਟੇਢਾ ਜਿਹਾ ਆਉਂਦਾ ਸੀ ਸਾਈਡਾਂ ਤੋਂ
ਵਧੀਆ
ਲਾਈਵ। ਵੇਖੋ ਮਾੜਾ ਚੈੱਕ ਕਰਿਓ,
ਟੇਢਾ ਜਿਹਾ ਕੀਤਾ ਆ।
ਟੇਢਾ ਜਿਹਾ ਚੱਲਣ ਡਿਆ ਲਾਈਵ।
ਉਹ ਜਿਵੇਂ ਘੁਮਾਈਦਾ 360 ਡਿਗਰੀ, 360 ਡਿਗਰੀ ਕੀਤਾ ਆ।
ਹਾਂ, ਲਾਉਣਾ, ਓਕੇ ਓਕੇ।
ਚਾਬੀ ਤੇਰੇ ਕੋਲ ਗੱਡੀ ਦੀ? ਗੱਡੀ ਚਾਬੀ।
ਯਾਰ ਮੇਰੇ ਕੋਲੇ ਨਹੀਂ, ਉਹਨਾਂ ਕੋਲੇ, ਸਾਡੇ ਵਾਲੇ ਦੀ।
ਹਾਂ, ਤੁਹਾਡੇ ਲਈ।
ਭਾਈ ਇਹਦੇ ਉਹ ਨਿੱਕੇ ਕੋਲੇ ਕਹੋ।
ਬਸ ਉਹਨਾਂ ਨੂੰ ਪੁੱਛ ਫਿਰ।
360 ਡਿਗਰੀ ਕੀਤਾ।
ਆਹ ਵੀ ਸੈਟਿੰਗ ਕਰਨ ਦੇ ਘਰੋਂ ਹੋਣ ਡਈ ਨਾ ਸੈਟਿੰਗ ਸਾਰੀ।
ਉੱਥੋਂ ਦੀ ਵੀ
ਹਾਂਜੀ, ਆ ਵੀ ਵਧੀਆ ਜੁਗਾੜ।
360 ਡਿਗਰੀ ਕੀਤਾ ਪਿਆ।
ਆਹ ਵੀ ਵਧੀਆ।
ਹੂੰ।
ਹਾਂ ਜੀ।
ਹੂੰ। 360 ਟੈਕਨੋਲੋਜੀ ਵਧੀ ਬੜੀ ਪਈ ਆ ਗੁਰੂਆ।
ਹੂੰ।
ਲੈ ਜਾਓ ਪੱਠੇ ਤੇਰੇ ਯਾਰ। ਲੈ ਜਾਓ, ਲੈ ਜਾਓ। ਮੁੰਡਾ ਕਿੱਧਰ ਗਿਆ ਤੇਰੇ ਯਾਰ?
ਹਾਂ।
ਘੁਮਾਓ ਉਹਨੂੰ ਤਾਂ।
ਆ ਵੀ ਆਉਂਦਾ ਵਾ।
ਉਹ ਕਿਵੇਂ ਚੋਬਰਾ?
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਠੀਕ ਹੈ ਜੀ।
ਗਹਿਣੇ ਸ਼ਾਟ ਲਈ। ਵਧੀਆ।
ਤੂੰ ਕੋਲ ਕੋਲ ਹੀ ਰਹਿ ਉੱਥੇ। ਤੂੰ ਆ ਬਾਈ ਸਰਬਾਲਾ ਜੇ ਚੰਗਾ। ਤੂੰ ਕੋਲ ਕੋਲ ਹੀ ਰਹਿ।
ਹੈਲੋ। ਨਹੀਂ ਨਹੀਂ, ਕੋਈ ਨਹੀਂ ਹੋਰ। ਨਹੀਂ ਹੈ ਨਹੀਂ ਵੀਰੇ, ਇੱਥੇ ਹੀ ਆ ਪ੍ਰੋਗਰਾਮ ਆਪਣਾ ਹੋਰ। 360 ਡਿਗਰੀ ਘੁੰਮੀ ਜਾਂਦਾ ਕੈਮਰਾ।